ਮੈਨੂੰ ਆਹ ਚੀਜ਼ ਬਹੁਤ ਸੋਹਣੀ ਲੱਗੀ। ਬਾਕੀ ਜਿਹੜੀ ਇਹਦੀ ਸੀਟਾਂ ਨੇ ਆਪਣੀ ਇਲੈਕਟ੍ਰੀਕਲੀ ਐਡਜਸਟੇਬਲ ਨੇ। ਸਟੀਅਰਿੰਗ ਵੀਲ ਦੇਖੋ ਤੁਸੀਂ, ਇੱਕ ਜਿਹੜੀ ਚੀਜ਼ ਆ, ਆਹ ਦੇਖੋ, ਇਹ ਚੀਜ਼ ਨਾ BMW ਵਗੈਰਾ ਦੀ ਜਿਹੜੀ 80-80 ਲੱਖ ਵਾਲੀ ਗੱਡੀਆਂ ਉਹਨਾਂ ਦੇ ਵਿੱਚ ਆਉਂਦੀ ਸੀਗੀ। ਇਹਦਾ ਆਪਾਂ ਗੱਲ ਕਰੀਏ ਐਕਸ ਸ਼ੋਰੂਮ ਜਿਹੜਾ ਪ੍ਰਾਈਸ ਆ ਉਹ ਹੈਗਾ। Hnji ji ਸਾਰਿਆਂ ਨੂੰ Sat shria akal. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਖੜੀ ਆ XUV 700। ਇਹ ਗੱਡੀ ਇੱਕ ਐਦਾਂ ਦੀ ਗੱਡੀ ਆ, ਮੈਂ ਕਹਿੰਦਾ ਜਿਹਦਾ ਕੋਈ ਮੁਕਾਬਲਾ ਨਹੀਂਗਾ। ਮੁਕਾਬਲਾ ਕਾਹਨੂੰ ਯਾਰ, ਇਹਦਾ ਇੰਜਨ ਇੰਨਾ ਪਾਵਰਫੁਲ ਆ ਨਾ। ਇਹਦੇ ਵਿੱਚ ਆਪਣਾ ਆਉਂਦਾ 2.2 ਲੀਟਰ M-Hawk ਆਪਣਾ ਡੀਜ਼ਲ ਇੰਜਨ ਆਉਂਦਾ, ਜਿਹੜਾ ਆਪਣਾ 2198 cc ਦਾ ਇੰਜਨ ਆ। ਆਪਾਂ ਨੂੰ 182 bhp, 182 bhp produce ਕਰਕੇ ਦਿੰਦਾ ਤੇ 450 NM torque. 450 NM torque ਬਾਬਿਓ ਮਾਇਨੇ ਰੱਖਦਾ। ਫੋਰਚੂਨਰ ਆ, ਉਹਦੇ ਵਿੱਚ 500 NM torque ਆਉਂਦਾ। ਉਹ ਗੱਡੀ ਨਾਲੇ ਹੈਗੀ ਵੀ ਆਪਣੀ ਮਤਲਬ 50 55 ਦੇ ਗੇੜ ਦੇ ਵਿੱਚ ਆ। ਇਹ ਗੱਡੀ ਉਹ ਤੋਂ ਹਾਫ ਪ੍ਰਾਈਸ, ਹਾਫ ਵੀ ਨਹੀਂ ਕਹਿ ਸਕਦੇ, ਬਟ ਉਹੀ 26 25 26 ਹਨਾ ਉਹਦੇ ਅਰਾਊਂਡ ਆਏ, ਬਟ ਫਿਰ ਵੀ ਯਾਰ 450 NM torque ਮਾਇਨੇ ਰੱਖਦਾ। ਤੇ ਜਿਵੇਂ ਮੈਂ ਗੱਲ ਕਰਾਂ, ਅੱਜ ਆਪਣੇ ਕੋਲ ਖੜਿਆ XUV 700 ਦਾ AX7L, ਮਤਲਬ top of the line variant ਆ, ਇਹ ਤੋਂ ਉੱਤੇ ਕੁਝ ਨਹੀਂ ਆਉਂਦਾ। AX7L luxury ਆਪਣਾ ਵੇਰੀਐਂਟ ਆ, ਆਟੋਮੈਟਿਕ ਦੇ ਵਿੱਚ ਅਵੇਲੇਬਲ ਆ, ਆਲ ਵੀਲ ਡਰਾਈਵ ਆਪਣੇ ਕੋਲ ਵੇਰੀਐਂਟ ਆ। ਬਾਕੀ ਅੱਜ ਆਪਾਂ ਖੜੇ ਸੀਗੇ Raj vehicles ਮਹਿੰਦਰਾ, ਜਿਹੜਾ ਇਹਨਾਂ ਦਾ zirakpur ਦੇ ਵਿੱਚ ਸ਼ੋਰੂਮ ਅਵੇਲੇਬਲ ਆ। ਬਾਕੀ ਜੇ ਤੁਹਾਨੂੰ ਆਪਣੀ ਮਹਿੰਦਰਾ ਦੀ ਕੋਈ ਵੀ ਗੱਡੀ ਦੇ ਰਿਲੇਟਡ ਕੋਈ ਵੀ enquiry ਹੋਵੇ ਜਾਂ ਜਿਹੜੇ ਮੇਰੇ ਬਾਈ ਨੇ ਗੱਡੀ ਲੈਣੀ ਹੋਵੇ ਹਨਾ, ਉਹਨੂੰ ਗੱਡੀ ਅਰੇਂਜ ਨਹੀਂ ਹੋ ਪਾ ਰਹੀ, ਆਪਣਾ ਇਹਨਾਂ ਨਾਲ ਨਾ ਇੱਕ ਵਾਰ ਜ਼ਰੂਰ contact ਕਰਿਓ। ਮੈਂ ਇੱਕ ਮੈਮ ਦਾ ਨੰਬਰ ਮੈਂਸ਼ਨ ਕਰ ਦੂੰਗਾ। ਯਾਰ ਇਹਨਾਂ ਦਾ ਬਿਹੇਵੀਅਰ ਤੇ ਇਹਨਾਂ ਦਾ ਸੁਭਾਅ ਮੈਨੂੰ ਸੱਚੀ ਬਹੁਤ ਸੋਹਣਾ ਲੱਗਿਆ। ਇਹਨਾਂ ਦਾ ਦ ਵੇ ਆਫ ਡੀਲਿੰਗ ਆ ਨਾ, ਬਹੁਤ ਵਧੀਆ ਮੈਨੂੰ ਲੱਗੀ। ਜਿਵੇਂ ਮੈਂ ਗੱਲ ਕਰਾਂ ਹਨਾ AX7L luxury ਦੀ ਆਪਾਂ ਗੱਲ ਕਰੀਏ, ਜਿਹੜਾ ਆਪਣੇ ਸਾਹਮਣੇ ਵੇਰੀਐਂਟ ਆ ਡੀਜ਼ਲ ਆਟੋਮੈਟਿਕ ਦੇ ਵਿੱਚ, ਇਹਦਾ ਆਪਾਂ ਗੱਲ ਕਰੀਏ ਐਕਸ ਸ਼ੋਰੂਮ ਜਿਹੜਾ ਪ੍ਰਾਈਸ ਆ ਉਹ ਹੈਗਾ 25,74,000 ਰੁਪਇਆ। ਮਤਲਬ ਔਨ ਰੋਡ ਤੁਹਾਨੂੰ ਜਾਂਦੇ ਜਾਂਦੇ 27 28 ਦੇ ਨੀਅਰ ਅਬਾਊਟ ਪੈ ਜੂਗੀ। ਤੇ ਆਪਾਂ ਨੂੰ 28 ਲੱਖ ਦੇ ਹਿਸਾਬ ਤੋਂ ਇਹਦੇ ਵਿੱਚ ਕੀ ਕੀ ਮਿਲਦਾ, ਅੱਜ ਆਪਾਂ ਤੁਹਾਨੂੰ ਇੱਕ ਕੰਪਲੀਟ ਡਿਟੇਲਡ ਰਿਵਿਊ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ, ਆਪਾਂ ਨੂੰ ਸੇਮ ਐਜ਼ it is ਜਿਵੇਂ ਮਹਿੰਦਰਾ ਦੀ ਹੋਰ ਗੱਡੀਆਂ ਦੀ ਕੀ ਆਉਂਦੀ ਆ, ਆਪਾਂ ਨੂੰ ਉਵੇਂ ਦੀ ਕੀ ਮਿਲ ਜਾਂਦੀ ਆ। ਇਹ ਕੀ ਥੋੜੀ ਮਤਲਬ ਟੇਪ ਵਗੈਰਾ ਇਹਨਾਂ ਨੇ ਟੈਸਟ ਡਰਾਈਵ ਵਹੀਕਲ ਆ, ਥੋੜੀ ਮਤਲਬ ਟੇਪ ਵਗੈਰਾ ਨਾਲ ਯੂਜ਼ ਕੀਤੀ ਹੋਈ ਹੈ ਨਾ, ਉਹ ਤਾਂ ਕਰਕੇ ਥੋੜੀ ਜਿਹੀ ਇੱਦਾਂ ਦੀ ਆ। ਇਹਦੇ ਵਿੱਚ ਆਪਾਂ ਨੂੰ ਤਿੰਨ ਬਟਨ ਮਿਲ ਜਾਂਦੇ ਨੇ, ਆਪਣੀ ਫਲਿੱਪ ਕੀ ਆ, ਲੋਕ ਆਪਣਾ ਜਿਵੇਂ ਟੇਲ ਗੇਟ ਓਪਨ ਹੋ ਜਾਂਦਾ ਤੇ ਇੱਕ ਆਪਣਾ ਅਨਲੌਕ ਦਾ ਬਟਨ ਆ। ਬਾਕੀ ਸੇਮ ਐਜ਼ it is ਆਪਣੀ ਫਲਿੱਪ ਕੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਫਰੰਟ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਨਾ ਆਪਣਾ ਟਵਿਨ ਸਪੀਕ ਦਾ ਲੋਗੋ ਆ ਗਿਆ, 360 ਡਿਗਰੀ ਆਪਾਂ ਨੂੰ ਕੈਮਰਾ ਮਿਲ ਜਾਂਦਾ, ਸਿਲਵਰ ਦੀ ਇਹਦੀ ਆਪਾਂ ਨੂੰ ਗ੍ਰਿਲਾਂ ਮਿਲ ਜਾਂਦੀਆਂ ਨੇ। ਇਹ ਸਾਰਾ ਗੱਲ ਕਰਾਂ ਆਪਣਾ ਗਲੋਸੀ ਬਲੈਕ ਦੇ ਵਿੱਚ ਆ ਗਿਆ। ਫਰੰਟ ਦੇ ਵਿੱਚ ਜੇ ਮੈਂ ਗੱਲ ਕਰਾਂ, ਆਪਣਾ ਇਹਦਾ LED ਦਾ ਸਾਰਾ ਸੈਟਅਪ ਆ, ਇੰਡੀਕੇਟਰ ਆਪਣੇ ਇੱਥੇ ਆ ਗਏ, ਸਵਾਈਪ ਆਊਟ ਹੁੰਦੇ ਨੇ, DRL ਸਾਰੀ ਆਪਣੀ ਇੱਥੋਂ ਲੈ ਕੇ ਇੱਥੇ ਤੱਕ ਆ। ਆਪਣਾ ਹਾਈ ਬੀਮ ਤੇ ਲੋ ਬੀਮ ਦਾ ਸੈਟਅਪ ਆਪਣੇ ਇਹਦੇ ਵਿੱਚ ਆ। ਥੱਲੇ ਆਪਣੀ ਗੱਲ ਕਰੀਏ, ਫੋਗ ਲੈਂਪ ਆ ਗਏ, ਫਰੰਟ ਪਾਰਕਿੰਗ ਸੈਂਸਰ ਵਗੈਰਾ ਇਹਦੇ ਵਿੱਚ ਆਪਣੇ ਅਵੇਲੇਬਲ ਨਹੀਂ ਹੈ। ਟੋਇੰਗ ਹੁੱਕ ਦਾ ਆਪਣੇ ਕੋਲ ਉਧਰਲੇ ਪਾਸੇ ਆ ਗਿਆ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਸਾਈਡ ਪ੍ਰੋਫਾਈਲ ਦੇ ਵਿੱਚ। ਆਪਾਂ ਨੂੰ ਨਾ ਇਹਦੇ ਐਦਾਂ ਦੇ ਕੁਝ ਡਾਇਮੰਡ ਕੱਟ ਅਲੋਏ ਵੀਲ ਮਿਲ ਜਾਂਦੇ ਨੇ, ਗੁੱਡਈਅਰ ਦੇ ਆਪਾਂ ਨੂੰ ਟਾਇਰ ਮਿਲ ਜਾਂਦੇ ਨੇ, 235 60 ਤੇ 18 18 ਇੰਚਸ ਦੇ ਆਪਾਂ ਨੂੰ ਇਹਦੇ ਵਿੱਚ ਡਾਇਮੰਡ ਕੱਟ ਅਲੋਏ ਵੀਲ ਮਿਲ ਜਾਂਦੇ ਨੇ।
ਆਪਣੇ ਜਿਵੇਂ ਫਰੰਟ ਦੇ ਵਿੱਚ ਇਹਦੀ ਡਿਸਕ ਆਉਂਦੀ ਆ, ਇਹਦੀ ਰੀਅਰ ਦੇ ਵਿੱਚ ਵੀ ਡਿਸਕ ਬ੍ਰੇਕ ਆਉਂਦੀ ਆ। ਇੱਕ ਜਿਹੜੀ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ, ਅੱਜ ਕੱਲ੍ਹ ਨਾ ਜਿਵੇਂ ਆਪਾਂ ਗੱਲ ਕਰੀਏ ਫਲਸ਼ ਡੋਰ ਹੈਂਡਲਸ ਆ ਰਹੇ ਨੇ, ਮਤਲਬ ਐਦਾਂ ਆਪਾਂ ਪ੍ਰੈਸ ਕਰਕੇ ਰੱਖੂਗੇ ਤੇ ਐਦਾਂ ਉਹ ਬਾਹਰ ਆ ਜਾਂਦੇ ਨੇ। ਬਟ ਮਹਿੰਦਰਾ ਨੇ ਇਹ ਚੀਜ਼ ਸਭ ਤੋਂ ਪਹਿਲਾਂ ਇਹ ਗੱਡੀ ਦੇ ਵਿੱਚ ਕੀਤੀ ਸੀ। ਜਿਵੇਂ ਆਪਾਂ ਮਤਲਬ ਬਟਨ ਦੱਬੂਗੇ ਨਾ, ਆਪਣੇ ਐਦਾਂ ਮਤਲਬ ਡੋਰ ਜਿਹੜੇ ਹੈਂਡਲਸ ਨੇ ਇਹ ਬਾਹਰ ਆ ਜਾਣਗੇ। ਬਾਕੀ ਆਪਣੇ ਐਦਾਂ ਦੇ ਕੁਛ ਇਹਦੇ ਵਿੱਚ ORV ਮਿਲ ਜਾਂਦੇ ਨੇ, LED integrated, ਇਹ ਆਪਣੇ ਡੂਅਲ ਟੋਨ ਦੇ ਵਿੱਚ ਆ ਗਏ। ਥੱਲੇ ਆਪਣੇ ਕੋਲ 360 ਡਿਗਰੀ ਕੈਮਰਾ ਆ ਗਿਆ। ਔਰ ਇਹਨਾਂ ਨੇ ਸਿਲਵਰ ਜੇ ਦੀ ਸਾਰੀ ਗੱਡੀ ਦੇ ਰੋਲ ਓਵਰ ਆਪਾਂ ਗੱਲ ਕਰੀਏ ਸਟ੍ਰਿਪਾਂ ਜੀ ਦੇ ਰੱਖੀਆਂ ਨੇ। ਉੱਪਰ ਆਪਾਂ ਨੂੰ ਰੂਫ ਰੇਲਸ ਮਿਲ ਗਈਆਂ, ਪੈਨੋਰਾਮਿਕ ਆਪਾਂ ਨੂੰ ਸਨਰੂਫ ਮਿਲ ਗਈ। ਤੇ ਯਾਰ ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ ਆਪਣੀ, ਐਦਾਂ ਦੀ ਕੁਛ ਇਹਦੀ ਰੀਅਰ ਲੁੱਕ ਆ ਯਾਰ, ਬਹੁਤ ਸੋਹਣੀ ਲੱਗਦੀ ਆ ਬਾਬੇ ਉਹ ਗੱਡੀ। ਇੱਕ ਨਾ ਗੱਲ ਕਰਾਂ, ਜਦ ਇਹ ਗੱਡੀ ਲਾਂਚ ਹੋਈ ਸੀਗੀ, ਇੱਕ ਨਾ ਕੰਟਰੋਵਰਸੀ ਛਿੜੀ ਸੀਗੀ ਕਿ ਜਿਹੜਾ ਇਹਦਾ ਰੀਅਰ ਟੇਲ ਗੇਟ ਆ, ਇਹ ਆਪਣਾ ਫੈਬਰਿਕ ਦਾ, ਇਹ ਆਪਣੀ ਕਿੰਨੀ ਕੀ ਸੇਫਟੀ ਪ੍ਰੋਵਾਈਡ ਕਰੂਗਾ। ਬਟ ਯਾਰ ਮਹਿੰਦਰਾ ਦਾ ਫਾਈਬਰ ਵੀ ਨਾ ਲੋਹੇ ਨਾਲੋਂ ਤਗੜਾ। ਮੈਨੂੰ ਪਤਾ ਕੰਟਰੋਵਰਸੀ ਵਾਲੀ ਲਾਈਨ ਆ, ਬਟ ਫਿਰ ਵੀ। ਬਾਕੀ ਨਾ ਇਹਦੇ ਵਿੱਚ ਛਾਪ ਜੀ ਆਪਾਂ ਨੂੰ ਇਹਦੇ ਵਿੱਚ ਟੇਲ ਲਾਈਟਾਂ ਮਿਲ ਜਾਂਦੀਆਂ ਨੇ। ਸਾਰਾ ਆਪਣਾ LED ਦਾ ਸੈਟਅਪ ਆ, ਚਾਹੇ ਮੈਂ ਇੰਡੀਕੇਟਰ ਕਹਿ ਲਾਂ, brake light, reverse light, parking light, ਸਾਰਾ ਆਪਣਾ LED ਦਾ ਸੈਟਅਪ ਆ। 700 ਦੀ ਬੈਜਿੰਗ ਆ ਗਈ ਆਪਣੇ ਕੋਲ, Ax7L ਦੀ ਬੈਜਿੰਗ ਆ ਗਈ, ਮਹਿੰਦਰਾ ਦਾ ਟਵਿਨ ਸਪੀਕ ਲੋਗੋ ਆ ਗਿਆ ਆਪਣੇ ਕੋਲ, 360 ਡਿਗਰੀ ਕੈਮਰਾ ਚਾਹੇ ਰਿਵਰਸ ਕੈਮਰਾ ਆਪਣਾ ਇੱਥੇ ਆ ਗਿਆ। ਰੀਅਰ ਦੇ ਵਿੱਚੋਂ ਆਪਾਂ ਨੂੰ ਇਹਦੇ ਵਿੱਚ ਰੀਅਰ ਵਾਈਪਰ ਮਿਲ ਜਾਂਦਾ, ਡੀਫੋਗਰ ਆ ਗਿਆ ਆਪਣੇ ਕੋਲ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਵਾਸ਼ਰ ਆਪਣੇ ਕੋਲ ਇੱਧਰ ਆ ਗਿਆ, ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ, ਸਪੋਇਲਰ ਵਗੈਰਾ ਸਪੋਇਲਰ ਨਹੀਂਗਾ। ਰੀਅਰ ਦੇ ਵਿੱਚ ਦੋ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਥੱਲੇ ਆਪਣੇ ਕੋਲ ਰਿਫਲੈਕਟਰ ਆ ਗਏ, ਟੋਇੰਗ ਹੁੱਕ ਆਪਣੇ ਕੋਲ ਇੱਧਰ ਆ ਗਈ। ਗ੍ਰੇਸ਼ ਟਾਈਪ ਦੀ ਆਪਾਂ ਨੂੰ ਇਹਦੇ ਵਿੱਚ ਸਕਿੱਡ ਪਲੇਟ ਆ ਮਿਲ ਜਾਂਦੀ ਆ, ਮਤਲਬ ਇਦਾਂ ਤੁਸੀਂ ਹੋਲਡ ਕਰਕੇ ਰੱਖੋਗੇ ਨਾ, ਆਪਣਾ ਅਨਲੌਕ ਹੋ ਜਾਊਗਾ। ਇਲੈਕਟ੍ਰਿਕ ਨਹੀਂ ਆਉਂਦਾ ਇਹਦੇ ਵਿੱਚ, ਮਤਲਬ ਜਿਵੇਂ ਆਪਾਂ ਮੈਨੂਅਲ ਆਉਂਦਾ। ਰੀਅਰ ਸਪੇਸ ਦੀ ਗੱਲ ਕਰਾਂ, ਬੂਟ ਸਪੇਸ ਵੈਸੇ ਤਾਂ ਨਾ ਦੇ ਬਰਾਬਰ ਆ, ਬਟ ਜਿਵੇਂ ਆਪਾਂ ਇਹ ਸੀਟਾਂ ਜਿਹੜੀ ਆਪਣੀ ਥਰਡ ਰੋ ਆ, ਇਹਨੂੰ ਆਪਾਂ ਰਿਕਲਾਈਨ ਕਰ ਦੂੰਗੇ ਨਾ, ਫਿਰ ਵਾਧੂ ਸਪੇਸ ਆ ਇਹ ਐਵੇਂ ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਐਦਾਂ ਦਾ ਕੁਝ ਆਪਣਾ ਰੀਅਰ ਵਿੱਚ ਹੈ ਨਾ। ਇੱਥੇ ਆਪਾਂ ਨੂੰ ਸਬਵੂਫਰ ਮਿਲ ਜਾਂਦਾ ਇਹਦਾ, ਆਪਾਂ ਨੂੰ ਥਰਡ ਰੋ ਦੇ ਵਿੱਚ ਵੀ ਇਹਦੇ ਏਸੀ ਵੈਂਟਸ ਮਿਲ ਜਾਂਦੇ ਨੇ। ਇੱਥੋਂ ਆਪਾਂ ਇਹਦੀ ਫੈਨ ਸਪੀਡ ਵਗੈਰਾ ਐਡਜਸਟ ਕਰ ਸਕਦੇ ਆ। ਬਾਕੀ ਆਹੀ ਸੀਗਾ ਕੁਝ ਟੂਲ ਕਿੱਟ ਵਗੈਰਾ ਆਪਾਂ ਮੇਰੇ ਹਿਸਾਬ ਤੋਂ, ਹਾਂ ਇੱਥੇ ਆਪਣੀ ਥੋੜੀ ਟੂਲ ਕਿੱਟ ਮਿਲ ਜਾਂਦੀ ਹੈ ਇਹਦੀ। ਬਾਕੀ ਇੱਦਾਂ ਦਾ ਕੁਛ ਸੀਗਾ ਆਪਣਾ। ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਜਿਹੜੀ ਇਹਦੀ ਆਪਣੀ ਨੰਬਰ ਪਲੇਟ ਲਾਈਟ ਆਪਾਂ ਨੂੰ LED ਦੇ ਵਿੱਚ ਮਿਲ ਜਾਂਦੀ ਆ। ਮੈਨੂੰ ਆਹ ਚੀਜ਼ ਬਹੁਤ ਸੋਹਣੀ ਲੱਗੀ, ਜਿਵੇਂ ਆਪਾਂ ਬਟਨ ਦੱਬਦੇ ਆ ਨਾ, ਇਹਦੇ ਡੋਰ ਹੈਂਡਲ ਸਵਾਈਪ ਆਊਟ ਹੋ ਜਾਂਦੇ ਨੇ, ਮਤਲਬ ਬਾਹਰ ਨੂੰ ਆ ਜਾਂਦੇ ਨੇ। ਬਾਕੀ ਇਹਦਾ ਡੂਅਲ ਟੋਨ ਦੇ ਵਿੱਚ ਆਪਣਾ ਡੋਰ ਪੈਨਲ ਆ ਗਿਆ। ਆਪਣਾ ਗੱਲ ਕਰਾਂ, ਵਾਈਟ ਤੇ ਬਲੈਕ ਦਾ ਕੰਬੋ ਆ ਆਪਣਾ। ਸੌਫਟ ਟੱਚ ਇਹਨਾਂ ਨੇ ਲੈਦਰ ਟਾਈਪ ਦਾ ਮਟੀਰੀਅਲ ਇੱਥੇ ਦਿੱਤਾ ਹੋਇਆ। ਜਿਹੜੇ ਡਰਾਈਵਰ ਸਾਈਡ ਕੰਟਰੋਲ ਯੂਨਿਟ ਆ, ਸਾਰੀ ਆਪਣੀ ਗਲੋਸੀ ਦੇ ਵਿੱਚ ਆ। ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਣੇ ਕੋਲ ਮਿਰਰ ਆ ਗਏ। ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੀ ਸਿਰਫ ਡਰਾਈਵਰ ਸਾਈਡ ਵਿੰਡੋ ਆ, ਬਾਕੀ ਆਲ ਫੋਰ ਪਾਵਰ ਵਿੰਡੋਜ਼ ਆ ਗਈਆਂ। ਪਾਵਰ ਵਿੰਡੋ ਲੋਕ ਬਟਨ ਆਪਣੇ ਕੋਲ ਇੱਧਰ ਆ, ਡੋਰ ਅਨਲੋਕ ਤੇ ਅਨਲੋਕ ਦਾ ਬਟਨ ਆਪਣੇ ਕੋਲ ਇੱਧਰ ਆ। ਬਾਕੀ ਜਿਹੜੀ ਇਹਦੀ ਸੀਟਾਂ ਨੇ ਆਪਣੀ ਇਲੈਕਟ੍ਰੀਕਲੀ ਐਡਜਸਟੇਬਲ ਨੇ, ਆਪਾਂ ਮਤਲਬ ਅੱਗੇ ਪਿੱਛੇ ਇੱਥੇ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਵੇਂ ਮੈਂ ਇੱਥੋਂ ਕਰ ਰਿਹਾ ਨਾ, ਆਪਣਾ ਸਾਰਾ ਉੱਥੇ ਮਤਲਬ ਤੇ ਸੀਟ ਦੀ ਗੱਲ ਕਰਾਂ ਮੈਂ, 6 ਵੇ ਤਾਂ ਆਪਾਂ ਇੱਥੋਂ ਐਡਜਸਟ ਕਰਦੇ ਹਾਂ, ਤਿੰਨ ਆਪਾਂ ਨੂੰ ਮੈਮਰੀ ਸੀਟ ਮਿਲ ਜਾਂਦੀ ਆ। ਬਾਕੀ ਲੰਬਾਰ ਸਪੋਰਟ ਵਗੈਰਾ ਜਿਹਨੇ ਆਪਣੀ ਕਰਨੀ ਹੋਵੇ ਐਡਜਸਟ ਇੱਥੋਂ ਕਰ ਸਕਦਾ, ਥਾਈ ਸਪੋਰਟ ਵੀ ਆਪਾਂ ਨੂੰ ਇੱਥੋਂ ਮਤਲਬ ਐਡਜਸਟ ਕਰ ਸਕਦੇ ਹਾਂ ਆਪਾਂ। ਬਾਕੀ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਬਾਕੀ ਬਾਬਿਓ ਯਾਰ, ਇਹਦਾ ਐਦਾਂ ਦਾ ਕੁਝ ਆਪਣਾ ਇੰਟੀਰੀਅਰ ਆ ਯਾਰ, ਲਗਜ਼ਰੀ ਨਾ ਮੈਂ ਕਹਿੰਦਾ ਸੱਚੀ ਮਹਿੰਦਰਾ ਨੇ ਕਸਰ ਨਹੀਂ ਛੱਡੀ ਕੋਈ ਯਾਰ ਲਗਜ਼ਰੀਨੈਸ ਦੇ ਚੱਕਰ 'ਚ। ਬਾਕੀ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਇਹਦੇ ਸਟੀਅਰਿੰਗ ਵੀਲ ਦੀ, ਆਪਾਂ ਨੂੰ ਇਹਦੇ ਵਿੱਚ ਟਿਲਟ, ਕੱਲਾ ਟਿਲਟ ਮਿਲਦਾ ਆਪਾਂ ਨੂੰ, ਟੈਲੀਸਕੋਪਿਕ ਨਹੀਂ ਮਿਲਦਾ। ਇੱਧਰਲੇ ਪਾਸੇ ਗੱਲ ਕਰੀਏ ਆਪਣੇ ਇਹਦੇ ਇਨਫੋਟੇਨਮੈਂਟ ਕੰਟਰੋਲਸ ਆ ਗਏ, ਇੱਧਰਲੇ ਪਾਸੇ ਆਪਣੇ ਕੋਲ ਇਹਦੇ MID ਦੇ ਕੰਟਰੋਲਸ ਆ ਗਏ। ਸਟੀਅਰਿੰਗ ਵੀਲ ਦੇਖੋ ਤੁਸੀਂ, ਆ ਐਡੀ SUV ਗੱਡੀ ਦਾ ਨਾ ਮੈਂ ਉਂਗਲੀ ਨਾਲ ਮਤਲਬ ਇੰਨਾ ਸਮੂਥ ਸਟੀਅਰਿੰਗ ਵੀਲ ਆ ਯਾਰ। ਬਾਕੀ ਆਪਾਂ ਨੂੰ ਇਹਦੇ ਵਿੱਚ ਆਟੋ, ਇਹਦੇ ਵਿੱਚ ਆਪਣੇ ਵਾਈਪਰ ਮਿਲ ਜਾਂਦੇ ਨੇ ਜਾਂ ਰੇਨ ਸੈਂਸਿੰਗ ਵਾਈਪਰ ਮਿਲ ਜਾਂਦੇ ਨੇ, ਆਟੋ ਆਪਾਂ ਨੂੰ ਇਹਦੇ ਵਿੱਚ ਹੈਡਲੈਂਪ ਮਿਲ ਜਾਂਦੇ ਨੇ। ਇਦਾਂ ਦੀ ਕੁਝ ਆਪਣੀ ਇਹਦੀ MID ਆ। MID ਦੇ ਰਿਲੇਟਡ ਸਾਰੇ ਕੰਟਰੋਲਸ ਆਪਣੇ ਕੋਲ ਇੱਧਰ ਨੇ। ਜਿਵੇਂ ਮੈਂ ਗੱਲ ਕਰਾਂ ਆਪਣੀ ਫਿਊਲ ਇਕਨੋਮੀ ਆ ਗਈ ਹਨਾ, ਵਹੀਕਲ ਇਨਫੋ, ਨੈਵੀਗੇਸ਼ਨ ਆ ਗਈ, ਆਪਣੀ ਡਰਾਈਵਰ ਅਸਿਸਟੈਂਸ ਆ ਗਈ। ਇਹਦੇ ਵਿੱਚ ਆਪਾਂ ਨੂੰ ਅਡਾਸ ਵੀ ਮਿਲ ਜਾਂਦਾ, ਲੈਵਲ 2 ਆ ਮੇਰੇ ਹਿਸਾਬ ਤੋਂ। ਸੈਟਿੰਗ ਦੇ ਵਿੱਚ ਜਾਈਏ ਜਿਵੇਂ ਆਪਾਂ, ਡਰਾਈਵਰ ਅਸਿਸਟੈਂਸ ਆ ਗਈ, AF auto reset, passenger air bag, blind view monitoring, drowsiness protection, TPMS ਵਗੈਰਾ ਬਹੁਤ ਚੀਜ਼ਾਂ ਨੇ ਯਾਰ, ਅੰਤ ਦੀ ਚੀਜ਼ਾਂ ਨੇ। ਬਾਕੀ ਇਹ ਸਾਰੀ ਮੈਂ ਗੱਲ ਕਰਾਂ ਆਪਣੀ ਡਿਜੀਟਲ ਸਕਰੀਨ ਆ, ਇੱਧਰਲੇ ਪਾਸੇ ਆਪਾਂ ਨੂੰ ਸਪੀਡ ਦੀ ਮਾਰਕਿੰਗ ਮਿਲ ਜਾਂਦੀ ਆ ਡਿਜੀਟਲ ਦੇ ਵਿੱਚ, ਤੇ ਇੱਧਰ ਆਪਣੇ ਕੋਲ RPM ਆ ਗਿਆ। ਬਾਕੀ ਇੱਦਾਂ ਦੀ ਆਪਣੀ ਕੁਛ ਇਹਦੀ ਇਨਫੋਟੇਨਮੈਂਟ ਸਕਰੀਨ ਆ। ਬਾਕੀ ਨਾ ਮੈਂ ਮਿਊਜ਼ਿਕ ਸਿਸਟਮ ਸੁਣ ਕੇ ਹਟਿਆ, ਇਹਦੇ ਵਿੱਚ ਆਪਣਾ ਸੋਨੀ ਦਾ ਮਿਊਜ਼ਿਕ ਸਿਸਟਮ ਆਉਂਦਾ, ਇੰਨੇ ਵਧੀਆ ਮਿਊਜ਼ਿਕ ਸਿਸਟਮ ਆ ਨਾ ਯਾਰ, ਕੀ ਦੱਸਾਂ ਤੁਹਾਨੂੰ ਮੈਂ। ਤੇ ਉਹ ਤੋਂ ਥੱਲੇ ਜਾਈਏ ਆਪਾਂ, ਜਿਵੇਂ ਇਹਦਾ ਆਪਣਾ ਇੰਟੀਰੀਅਰ ਆ, ਆਪਣਾ ਡੂਅਲ ਟੋਨ ਦੇ ਵਿੱਚ ਆ ਗਿਆ, ਆਪਣਾ ਮਤਲਬ ਵਾਈਟਿਸ਼ ਟਾਈਪ ਦਾ ਮਟੀਰੀਅਲ ਇੱਥੇ ਆ ਤੇ ਬਲੈਕ ਦਾ ਇੱਥੇ ਆ, ਸਿਲਵਰ ਆਪਾਂ ਨੂੰ ਫਿਨਿਸ਼ ਥੋੜੀ ਜਿਹੀ ਇੱਥੇ ਮਿਲ ਜਾਂਦੀ ਆ। ਬਾਕੀ ਯਾਰ ਪ੍ਰੀਮੀਅਮਨੈਸ ਤਾਂ ਹੈਗੀ ਆ ਗੱਡੀ ਦੇ ਵਿੱਚ, ਬਾਕੀ ਗੱਲਾਂ ਦੀ ਗੱਲਾਂ ਮੰਨਣਾ ਤਾਂ ਪਊਗਾ। ਬਾਕੀ ਪੁਸ਼ ਬਟਨ ਸਟਾਰਟ ਆਪਣੇ ਕੋਲ ਬਟਨ ਇੱਧਰ ਆ ਗਿਆ। ਇੱਧਰਲੇ ਪਾਸੇ ਸਾਰੇ ਆਪਣੇ ਕੋਲ ਇਹਦੀ ਜਿਹੜੀ AC control unit ਆ ਗਈ। ਡੂਅਲ ਜ਼ੋਨ ਆਪਾਂ ਨੂੰ ਇਹਦੇ ਵਿੱਚ AC ਮਿਲ ਜਾਂਦਾ, ਮਤਲਬ ਕੋ ਡਰਾਈਵਰ ਸਾਈਡ ਬੰਦਾ ਆਪਣੇ ਐਡਜਸਟ ਕਰ ਸਕਦਾ, ਡਰਾਈਵਰ ਸਾਈਡ ਬੰਦਾ ਆਪਣੇ ਐਡਜਸਟ ਕਰ ਸਕਦਾ। ਬਾਕੀ ਇੱਥੋਂ ਆਪਾਂ ਜਿਵੇਂ ਆਪਣੇ ਡਰਾਈਵ ਮੋਡ ਚੇਂਜ ਕਰ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ ਇੱਥੇ ਜਿਵੇਂ ਜ਼ਿਪ, ਜ਼ੈਪ, ਜ਼ੂਮ ਤੇ ਕਸਟਮ ਵਗੈਰਾ ਹੁੰਦਾ। ਬਾਕੀ ਸਕਰੀਨ ਸੇਵਰ ਆਪਣੇ ਕੋਲ ਬਟਨ ਇੱਧਰ ਮਿਲ ਜਾਂਦਾ। ਕੈਮਰਾ ਦੀ ਕੁਆਲਿਟੀ ਦਿਖਾਵਾਂ ਇੱਕ ਵਾਰ ਮੈਂ ਤੁਹਾਨੂੰ, ਆਹ ਦੇਖੋ ਕੈਮਰਾ ਦੀ ਕੁਆਲਿਟੀ ਯਾਰ, ਇੰਨੀ ਵਧੀਆ ਕੁਆਲਿਟੀ ਆ ਨਾ। ਇੱਥੋਂ ਆਪਾਂ ਜਿਵੇਂ ਦੇਖ ਸਕਦੇ ਹਾਂ 360 ਡਿਗਰੀ ਕੈਮਰਾ, ਬਾਬੇ ਬਹੁਤ ਵਧੀਆ। ਤੇ ਆਪਣਾ ਜਿਵੇਂ passenger air bag on off ਸਾਰਾ ਕੁਝ ਆਪਣਾ ਹਜ਼ਾਰ ਲੈਂਪ ਦਾ ਬਟਨ ਥੱਲੇ ਆ ਗਿਆ ਆਪਣੇ ਕੋਲ। ਥੱਲੇ ਆਪਾਂ ਨੂੰ ਇੱਕ ਵਾਇਰਲੈਸ ਚਾਰਜਰ ਮਿਲ ਜਾਂਦਾ, ਦੋ ਆਪਾਂ ਨੂੰ ਫਰੰਟ ਦੇ ਵਿੱਚ ਇੱਕ USB port ਮਿਲ ਜਾਂਦਾ, ਇੱਕ ਆਪਾਂ ਨੂੰ ਚਾਰਜਿੰਗ ਪੋਰਟ ਮਿਲ ਜਾਂਦਾ। ਥੋੜਾ ਸਪੇਸ ਆਪਾਂ ਨੂੰ ਇੱਥੇ ਦਿੱਤਾ ਆ। ਬਾਕੀ ਇਹਦੇ ਵਿੱਚ ਆਪਣਾ ਆਟੋਮੈਟਿਕ ਟਰਾਂਸਮਿਸ਼ਨ, ਯਾਰ ਮਹਿੰਦਰਾ ਦਾ ਆਟੋਮੈਟਿਕ ਟਰਾਂਸਮਿਸ਼ਨ ਇੰਨਾ ਵਧੀਆ ਨਾ। ਇਹਦੇ ਵਿੱਚ ਆਪਾਂ ਨੂੰ ਇਲੈਕਟ੍ਰੋਨਿਕ ਪਾਰਕਿੰਗ ਬ੍ਰੇਕ ਮਿਲ ਜਾਂਦੀ ਆ, ਆਪਣੀ ਆਟੋ ਹੋਲਡ ਦਾ ਬਟਨ ਆ ਗਿਆ ਆਪਣੇ ਕੋਲ। ਬਾਕੀ ਮਿਊਜ਼ਿਕ ਵਗੈਰਾ ਦੇ ਸਾਰੇ ਕੰਟਰੋਲ, ਜਿਹਨੇ ਵੋਲਿਊਮ ਵਗੈਰਾ ਇਨਕਰੀਜ਼ ਡਿਕਰੀਜ਼ ਕਰਨੀ ਹੋਵੇ ਆਪਾਂ ਇੱਥੋਂ ਕਰ ਸਕਦੇ ਹਾਂ, ਹੈ ਨਾ।
ਬਾਕੀ ਫੇਵਰੇਟ ਕੋਲ ਵਗੈਰਾ ਸਾਰਾ ਕੁਝ ਇੱਥੇ ਆ। ਦੋ ਆਪਾਂ ਨੂੰ ਕੱਪ ਹੋਲਡਰਸ ਮਿਲ ਜਾਂਦੇ ਨੇ। ਆਪਣਾ ਜਿਹੜੀ ਆਰਮ ਰੈਸਟ ਆ, ਇਹ ਆਪਣੀ ਰਿਕਲਾਈਨੇਬਲ ਆ, ਆਪਾਂ ਮਤਲਬ ਰਿਕਲਾਈਨ ਕਰ ਸਕਦੇ ਆ। ਇਦਾਂ ਦੀ ਆਪਣੀ ਕੁਛ ਇਹਦੀ ਰੀਅਰ ਸਪੇਸ ਆ। ਲੈਦਰ ਦੀ ਆਪਾਂ ਨੂੰ ਅਪਹੋਲਸਟਰੀ ਮਿਲ ਜਾਂਦੀ ਆ ਇਹਦੇ ਵਿੱਚ। ਇਦਾਂ ਦਾ ਆਪਾਂ ਨੂੰ ਕੁਛ ਇਹਦਾ ਗਲਵ ਬਾਕਸ ਮਿਲ ਜਾਂਦਾ। ਜੇ ਮੈਂ ਗਲਵ ਬਾਕਸ ਦੀ ਗੱਲ ਕਰਾਂ, ਆਪਣਾ ਕੂਲਡ ਨਹੀਂਗਾ, ਇਹ ਨਾਰਮਲ ਆ। ਬਾਕੀ ਇਹਦੇ ਵਿੱਚ ਆਪਣਾ ਮੈਨੂਅਲ IRVM ਆ ਗਿਆ। ਲੈਵਲ 2 ਅਡਾਸ ਮੈਂ ਗੱਲ ਕਰ ਰਿਹਾ ਸੀਗਾ, ਆਪਾਂ ਨੂੰ ਇੱਥੇ ਮਿਲ ਜਾਂਦਾ। ਸਨਗਲਾਸ ਹੋਲਡਰ ਆਪਣੇ ਕੋਲ ਜਗ੍ਹਾ ਥੋੜੀ ਜਿਹੀ ਇੱਥੇ ਆ ਗਈ, ਥੋੜੇ ਜਿਹੇ ਬਟਨ ਆਪਣੇ ਕੋਲ ਇੱਧਰ ਆ ਗਏ। ਆਪਾਂ ਗੱਲ ਕਰੀਏ ਇਹਦੀ, ਜਿਹੜੀ ਆਪਣੀ ਕੈਬਨ ਲਾਈਟ ਆਪਾਂ ਨੂੰ LED ਦੇ ਵਿੱਚ ਮਿਲ ਜਾਂਦੀ ਆ। ਪੈਨੋਰੈਮਿਕ ਆਪਾਂ ਨੂੰ ਸਨਰੂਫ ਆ ਗਈ ਯਾਰ। ਤੇ ਆਪਣੇ ਜਿਵੇਂ ਸਪੀਕਰ ਸਿਸਟਮ ਆ, ਉਹ ਆਪਾਂ ਨੂੰ ਇੱਥੇ ਵੀ ਮਿਲ ਜਾਂਦੇ ਨੇ ਯਾਰ। ਸਪੀਕਰ ਮੈਂ ਤੁਹਾਨੂੰ, ਰੁਕੋ ਮੈਂ ਗਿਣਾਵਾਂ ਤੁਹਾਨੂੰ ਇੱਕ ਵਾਰ ਸਪੀਕਰ ਇਹਦੇ। ਚਾਰ ਸਪੀਕਰ ਆਪਣੇ ਡੋਰਸ ਦੇ ਵਿੱਚ ਆ ਗਏ, ਚਾਰ ਟਵੀਟਰ ਆਪਣੇ ਡੋਰਸ ਤੇ ਆ ਗਏ, ਇੱਕ ਆਪਾਂ ਨੂੰ ਇੱਥੇ ਮਿਲ ਜਾਂਦਾ, ਚਾਰ ਆਪਾਂ ਨੂੰ ਇਹ ਮਿਲ ਗਏ, ਇੱਕ ਆਪਾਂ ਨੂੰ ਵੂਫਰ ਡਿੱਗੀ ਦੇ ਵਿੱਚ। ਗਿਣੇ ਨਹੀਂ ਆਂਦੇ, ਛੱਡੋ ਪਰਾਂ ਯਾਰ। ਤੇ ਬਾਕੀ ਫਰੰਟ ਦੇ ਵਿੱਚੋਂ ਤਾਂ ਆਪਣਾ ਇੰਨਾ ਹੀ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਬਾਕੀ ਜਿਵੇਂ ਸਾਈਡ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਈਡਲ ਸਟਾਰਟ ਸਟਾਪ ਬਟਨ ਆਪਾਂ ਨੂੰ ਇੱਥੇ ਮਿਲ ਜਾਂਦਾ, ਟਰੈਕਸ਼ਨ ਕੰਟਰੋਲ ਮਿਲ ਜਾਂਦਾ, ਆਪਣਾ ਹਿਲ ਡੀਸੈਂਟ ਕੰਟਰੋਲ ਮਿਲ ਜਾਂਦਾ। ਤੇ ਯਾਰ ਮੈਂ ਨਾ ਇਹ ਚੀਜ਼ ਦਾ ਫੈਨ ਆ। ਦੇਖੋ ਮਤਲਬ ਚੀਚੀ ਉਂਗਲੀ ਨਾ, ਆ ਦੇਖੋ ਚੀਚੀ ਉਂਗਲੀ ਨਾਲ ਵੀ ਆਪਣਾ ਸਟੀਅਰਿੰਗ ਵੀਲ ਘੁੰਮ ਜਾਂਦਾ ਇਹਦਾ, ਇੰਨਾ ਸਮੂਥ ਸਟੀਅਰਿੰਗ ਵੀਲ ਆ। ਤੇ ਬਾਕੀ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਰੀਅਰ ਡੋਰ ਪੈਨਲ ਦੀ ਗੱਲ ਕਰਾਂ ਮੈਂ, ਸੇਮ ਐਜ਼ it is ਜਿਵੇਂ ਆਪਣਾ ਅਗਲਾ ਡੋਰ ਪੈਨਲ ਆ, ਰੀਅਰ ਦੇ ਵਿੱਚ ਵੀ ਆਪਾਂ ਨੂੰ ਉਵੇਂ ਦਾ ਮਿਲ ਜਾਂਦਾ। ਆਪਾਂ ਨੂੰ ਸਿਲਵਰ ਦੇ ਵਿੱਚ, ਸ਼ਾਈਨਿੰਗ ਸਿਲਵਰ ਦੇ ਵਿੱਚ ਆਪਾਂ ਨੂੰ ਇਹਦੇ ਡੋਰ ਹੈਂਡਲਸ ਮਿਲ ਜਾਂਦੇ ਨੇ। ਗਲੋਸੀ ਬਲੈਕ ਦਾ ਸਾਰਾ ਆਪਾਂ ਨੂੰ ਸਪੇਸ ਆ। ਬਾਕੀ ਯਾਰ ਮੈਨੂੰ ਨਾ ਇਹ ਚੀਜ਼ ਥੋੜੀ ਜਿਹੀ ਲੱਗੀ, ਫੀਲ ਹੋਈ, ਮਹਿੰਦਰਾ ਨਾ ਆਪਣੀ ਅੱਗੇ ਮੈਂ ਗੱਲ ਕਰਾਂ ਫਰੰਟ ਪਾਸੇ ਆਪਾਂ ਨੂੰ C type ports ਨਹੀਂ ਦਿੰਦਾ, ਤੇ ਰੀਅਰ ਦੇ ਵਿੱਚ ਆਪਾਂ ਨੂੰ ਮਤਲਬ ਇੱਕ C type port ਇੱਥੇ ਦਿੱਤਾ, ਥੋੜੀ ਜਿਹੀ ਸਪੇਸ ਦਿੱਤੀ ਆ। ਰੀਅਰ AC Vents ਆ ਗਏ। ਇੱਕ ਜਿਹੜੀ ਚੀਜ਼ ਆ, ਆਹ ਦੇਖੋ, ਇਹ ਚੀਜ਼ ਨਾ BMW ਵਗੈਰਾ ਦੀ ਜਿਹੜੀ 80-80 ਲੱਖ ਵਾਲੀ ਗੱਡੀਆਂ ਉਹਨਾਂ ਦੇ ਵਿੱਚ ਆਉਂਦੀ ਸੀਗੀ, ਮਹਿੰਦਰਾ ਨੇ ਇਹ ਗੱਡੀ ਦੇ ਵਿੱਚ ਵੀ ਪ੍ਰੋਵਾਈਡ ਕੀਤੀ ਹੋਈ ਆ। ਬਾਕੀ ਆਪਣਾ ਇਦਾਂ ਦਾ ਕੁਛ ਇਹਦਾ ਇੰਟੀਰੀਅਰ ਆ। ਬਾਕੀ ਰੀਅਰ ਦੇ ਵਿੱਚ ਆਪਾਂ ਨੂੰ ਇਹਦੇ ਆਰਮਰੈਸਟ ਮਿਲ ਜਾਂਦਾ ਵਿਦ 2 ਕੱਪ ਹੋਲਡਰ। ਇਹ ਚੀਜ਼ ਮੈਨੂੰ ਸੱਚੀ ਬਹੁਤ ਵਧੀਆ ਲੱਗੀ ਯਾਰ, ਹਨਾ। ਜੇ ਕਿਸੇ ਨੇ ਮਤਲਬ ਆਪਣਾ ਇਕੱਲਾ ਤੁਰਦਾ ਹੋਵੇ ਬੰਦਾ ਆ, ਹਨਾ, ਜਿਹਨੇ ਮਤਲਬ ਗੱਡੀ ਐਜ਼ ਅ ਬਿਜ਼ਨਸ ਪਰਪਸ ਔਰ ਐਜ਼ ਅ ਪਿੱਛੇ ਬੈਠਣ ਦੇ ਵੇਚ ਲਿੱਤੀ ਆ ਨਾ, ਕਿ ਹਾਂ ਯਾਰ ਮਤਲਬ ਮੈਂ ਤਾਂ ਬਸ ਪਿੱਛੇ ਬਹਿ ਕੇ ਜਾਣਾ, ਆਪਾਂ ਨੂੰ ਅੱਗੇ ਕੀ ਆ, ਉਹਨਾਂ ਲਈ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ। ਆਪਣਾ ਨਾ ਇੱਥੋਂ ਸੀਟ ਐਡਜਸਟ ਕਰ ਸਕਦਾ ਆ। ਬੱਲੇ ਯਾਰ ਮਹਿੰਦਰਾ। ਬਾਕੀ ਇਹਦੇ ਵਿੱਚ ਨਾ ਆਪਾਂ ਨੂੰ ਹਾਈਟ ਐਡਜਸਟੇਬਲ ਆਪਣੀ ਸੀਟ ਬੈਲਟਸ ਮਿਲ ਜਾਂਦੀਆਂ ਨੇ, ਆਪਾਂ ਇੱਥੋਂ ਮਤਲਬ ਆਪਣੀ ਸੀਟ ਬੈਲਟ ਐਡਜਸਟ ਕਰ ਸਕਦੇ ਆ। ਜਿਹੜੀ ਇਹਦੀ ਰੀਅਰ ਰੀਡਿੰਗ ਲੈਂਪ ਆ, ਆਪਾਂ ਨੂੰ LED ਦੇ ਵਿੱਚ ਮਿਲ ਜਾਂਦੇ ਨੇ। ਇੱਥੇ ਆਪਾਂ ਨੂੰ ਗ੍ਰੈਬ ਹੈਂਡਲ। ਯਾਰ ਸਨਰੂਫ ਦੇਖੋ ਇੱਕ ਵਾਰ ਤੁਸੀਂ, ਸਨਰੂਫ ਕਾਦੀ, ਪੈਨੋਰੈਮਿਕ ਮੂਨ ਰੂਫ ਆ ਇਹ ਐਡੀ ਲੰਬੀ। ਇਦਾਂ ਦੀ ਕੁਛ ਆਪਣੀ ਜਿਹੜੀ XUV 700 top model AX7L luxury ਇਦਾਂ ਦਾ ਕੁਛ ਸੀਗਾ। ਬਾਕੀ ਜੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।